ਫਾਜ਼ਿਲਕਾ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਜਿੱਥੇ ਵੱਖ-ਵੱਖ ਸਮਾਜ ਸੇਵੀ ਧਾਰਮਿਕ ਸੰਸਥਾਵਾਂ ਪਹੁੰਚ ਰਹੀਆਂ ਨੇ, ਉੱਥੇ ਹੀ ਇਹ ਨੌਜਵਾਨ ਅ, ਅੱਜ ਪਹੁੰਚੇ ਨੇ jalalabad ਹਲਕੇ ਦੇ ਪਿੰਡ ਢਾਣੀ ਬਚਨ ਸਿੰਘ ਵਿਖੇ ਰਾਹਤ ਸਮੱਗਰੀ ਲੈ ਕੇ ਪਹੁੰਚੇ ਨੇ। ਗੱਲਬਾਤ ਕਰਾਂਗੇ ਇਹ ਨੌਜਵਾਨ ਕਿੱਥੋਂ ਆਏ ਨੇ, ਕਿਸ ਜਗ੍ਹਾ ਤੋਂ ਆਏ ਨੇ, ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਰਾਹਤ ਸਮੱਗਰੀ ਲੈ ਕੇ ਪਹੁੰਚੇ ਨੇ। ਜੀ ਸਰ, ਸ਼ੁਭ ਨਾਮ?
ਰਮਜ਼ਾਨ।
ਪੜ੍ਹ ਲਓ। ਅਹ ਭਾਈ, ਪਹਿਲਾਂ ਆਪਣਾ ਨਾਮ, ਸ਼ੁਭ ਨਾਮ ਦੱਸ ਦਿਓ, ਕਿੱਥੋਂ ਆਏ ਹੋ?
ਨਾਮ ਰਮਜ਼ਾਨ ਹੈ ਜੀ। ਅਸੀਂ ਹਨੂੰਮਾਨਗੜ੍ਹ ਰਾਜਸਥਾਨ ਤੋਂ ਆਏ ਹਾਂ।
ਜੀ।
ਸਾਡੀ ਸੰਸਥਾ ਬਣੀ ਹੋਈ ਹੈ ਕੇਜੀਐਨ ਟਰਸਟ ਸਦਕਾ ਗਰੁੱਪ। ਸਾਡੇ ਪੀਰ ਸਾਹਿਬ ਹੈ ਸੈਯਦ ਲੁਕਮਾਨ ਸ਼ਾਹ ਬੁਖਾਰੀ, ਉਹਨਾਂ ਦੇ ਤਰਫੋਂ, ਪੂਰੇ ਹਨੂੰਮਾਨਗੜ੍ਹ ਦੇ ਤਰਫੋਂ ਅਸੀਂ ਸਿੱਖ ਭਾਈਆਂ ਲਈ ਨਾ ਭੇਦਭਾਵ ਕਰਦੇ ਹੋਏ ਅਸੀਂ ਇੱਥੇ ਆਏ ਹਾਂ ਸੇਵਾ ਕਰਨ ਵਾਸਤੇ।
ਜੀ। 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 ਇੱਕ ਪਿਆਰ ਦਾ ਪੈਗਾਮ ਲੈ ਕੇ ਪਹੁੰਚੇ ਹੋ।
ਜੀ।
ਜੀ, ਇਹ ਵੱਡੀ ਗੱਲ ਹੈ ਵੀ ਬਰਾਦਰੀ ਤੋਂ ਉੱਪਰ ਉੱਠ ਕੇ, ਜਾਤ ਬਰਾਦਰੀ ਤੋਂ ਉੱਪਰ ਉੱਠ ਕੇ ਤੁਸੀਂ ਆ ਰਹੇ ਹੋ।
ਆ ਰਹੇ ਹਾਂ ਜੀ।
ਹਿੰਦੂ ਭਾਈਚਾਰੇ ਦੇ ਵੀ ਲੋਕ ਹੋਣਗੇ, ਮੁਸਲਿਮ ਭਾਈਚਾਰੇ ਦੇ ਵੀ, ਭਾਈਚਾਰਾ ਵੀ ਹੋਏਗਾ।
ਜੀ, ਹਾਂਜੀ ਹਾਂਜੀ, ਸਾਰੇ, ਹਾਂ। ਜੀ ਜੀ ਜੀ।
जी, और किस तरह का संदेश जात देना चाहते हो? जैसे भी लोग बंटवारा हो चुका है, लोग ਵੰਡੀ कर देते हैं मुस्लिम के नाम पे।
ਆਪਾਂ ਤਾਂ ਇਹ ਚੀਜ਼ ਚਾਹੁੰਦੇ ਹਾਂ ਜੀ ਵੀ ਅਮਨ ਸ਼ਾਂਤੀ ਰਵੇ।
ਅਮਨ ਔਰ ਸ਼ਾਂਤੀ ਰਹੇ।
ਆਪਾਂ ਹਿੰਦੁਸਤਾਨ 'ਚ ਬੈਠੇ ਹਾਂ, ਪੰਜਾਬੀ ਭਾਈਆਂ ਦੇ ਨਾਲ ਆ, ਅੱਗੇ ਤੋਂ ਵੀ ਨਾਲ ਰਵਾਂਗੇ।
ਜੀ।
ਜਿੰਨਾ ਹੋ ਸਕਿਆ ਅਸੀਂ ਸਹਿਯੋਗ ਕਰੀ ਜਾਂਦੇ ਹਾਂ, ਜਿੰਨਾ ਹੋਇਆ ਹੋਰ ਵੀ ਕਰਾਂਗੇ।
ਜੀ।
ਸਾਡੇ ਬਜ਼ੁਰਗ ਬਾਈ ਹੈ, ਬਾਈ ਜੀ ਹੈ।
ਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀਰਾਂ ਦਾ, ਮੁਸਲਮਾਨ ਭਾਈਚਾਰਾ ਦੇ, ਸਿੱਖ ਭਾਈਚਾਰਾ ਸਾਰੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੀ ਸਾਡੀ ਇੰਨੀ ਹੈਲਪ ਕਰ ਰਹੇ ਨੇ। ਅਸੀਂ ਪਾਣੀ 'ਚ ਸਾਡੇ ਤਕਰੀਬਨ ਪੰਦਰਾਂ ਅਗਸਤ ਦਾ ਪਾਣੀ ਖੇਤਾਂ 'ਚ ਆਇਆ, ਛੱਬੀ ਅਗਸਤ ਦਾ ਸਾਡੇ ਪ- ਘਰਾਂ 'ਚ ਪਾਣੀ ਵੜ ਗਿਆ ਜਿਹੜਾ।
ਜੀ।
ਅਸੀਂ ਬਹੁਤ ਔਖੇ ਸਾਂ। ਚੱਲ ਇਹ ਇਹਨਾਂ ਨੇ ਉੱਪਰ ਉੱਠ ਕੇ ਸਾਰੇ ਸਮਾਜ ਤੋਂ ਤਾਂ ਉੱਠ ਕੇ ਸਭ ਵਿਖਾਤਾ ਹੀ ਮੁਸਲਮਾਨ ਭਾਈਚਾਰਾ ਸਿੱਖ ਭਾਈਚਾਰੇ ਦੇ ਨਾਲ ਆ ਜੀ।
ਹਾਂਜੀ। ਜੀ।
ਅਸੀਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ, ਜਿਹੜਾ ਅਸੀਂ ਅਠਾਰਾਂ ਹਜ਼ਾਰ ਕਿਊਸਕ ਜਾਂ ਬਾਈ ਹਜ਼ਾਰ ਕਿਊਸਕ ਤਾਂ ਸਾਨੂੰ ਤਾਂ ਪਤਾ ਨਹੀਂ ਇਸ ਲੈਵਲ ਤੇ, ਨਾ ਸਾਨੂੰ ਇਸ ਗੱਲਾਂ ਪਤਾ ਬਈ ਵੀ ਕਿੰਨਾ ਰਾਜਸਥਾਨ ਨੂੰ ਪਾਣੀ ਨਹੀਂ ਦੇਣਾ ਜਾਂ ਨਹੀਂ ਕਰਨਾ। ਆਹ ਹੁਣ ਪਾਣੀ ਸਾਨੂੰ ਡੁਬੋ ਦਿਆ। ਇਹ ਭਾ- ਇਹ ਭਾਈਆਂ ਨੂੰ ਪਾਣੀ ਦੀ ਲੋੜ ਸੀ।
ਹਾਂਜੀ।
ਇਹ ਰਾਜਸਥਾਨ ਨੂੰ ਬਹੁਤ ਲੋੜ ਸੀ ਇਹ ਪਾਣੀ ਦੀ।
ਜੀ।
ਇਹ ਪਾਣੀ ਸਾਡੇ ਇਹ ਪ- ਸਾਡੀ ਸਰਕਾਰਾਂ ਨੂੰ ਚਾਹੁੰਦੇ, ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਥੋੜ੍ਹੇ ਘੱਟ, ਸਾਡੇ ਕੋਲ ਮੋਟਰਾਂ ਵੀ ਹੈਗੀਆਂ, ਸਾਡਾ ਸਰ ਜੂਗਾ, ਸਾਡਾ ਕੋਈ ਗੱਲ ਨਹੀਂ, ਸਾਨੂੰ ਇੰਨਾ ਕੋਈ ਪਾਣੀ ਦੀ ਨੌਬਤ ਨਹੀਂ ਆਉਂਦੀ। ਇਹਨਾਂ ਨੂੰ ਪਾਣੀ ਦੀ ਜ਼ਿਆਦਾ ਜ਼ਰੂਰਤ ਹੈ ਵੀਰਾਂ ਨੂੰ। ਇਹ ਪਾਣੀ ਜਿਹੜਾ ਬੰਦ ਕਰ ਛੱਡਿਆ ਦੋ ਮਹੀਨੇ ਜਾਂ ਤਿੰਨ ਮਹੀਨੇ ਨਹਿਰਾਂ ਨਾਲ ਹੀ ਬੰਦ ਸੀ, ਉਹਨਾਂ ਵਾਸਤੇ ਸਾਨੂੰ ਬੜਾ ਦੁ- ਦੁੱਖ ਦੀ ਆਉਂਦੀ ਹੈ ਵੀ ਸਾਡੇ ਸਰਕਾਰਾਂ ਨੇ ਪਾਣੀ ਇਹਨਾਂ ਦਾ ਬੰਦ ਕੀਤਾ। ਇਹਨਾਂ ਪੀਣ ਤੋਂ ਵੀ ਵਿਚਾਰੇ ਔਖੇ ਸੀ।
ਬਿਲਕੁਲ ਜੀ।
ਕਈ ਵਾਰ ਆਪਾਂ ਮੈਂ ਇੰਨਾ ਜ਼ਿਆਦਾ ਤੁਰੇ ਫਿਰੇ ਤਾਂ ਨਹੀਂ ਗਏ ਆ, ਅਸੀਂ ਖਬਰਾਂ ਨਿਊਜ਼ ਪੜ੍ਹੀਦਾ ਵੀ ਆਪਣੀ ਸਰਕਾਰ ਫੌਜ ਨੇ ਲੈ ਇਹਨਾਂ ਨੂੰ ਚਿੱਠੀ ਲਿਖੀ ਭਗਵੰਤ ਮਾਨ ਸਾਹਿਬ ਨੂੰ ਵੀ ਸਾਨੂੰ ਪਾਣੀ ਚਾਹੀਦਾ ਹੈ। ਉਦੋਂ ਪਾਣੀ ਛੱਡਿਆ ਗਿਆ ਸੀ ਇਹਨਾਂ ਦਾ, ਨਹੀਂ ਤਾਂ ਪਾਣੀ ਪਾਣੀ ਦੀ ਲੋੜ ਇਹ ਵੀਰਾਂ ਨੂੰ ਜ਼ਿਆਦਾ ਸੀ। ਇਹ ਪਾਣੀ ਦਾ ਸਮਰਥਨ ਕਰਕੇ ਇਹ ਵੀਰਾਂ ਨੂੰ ਪਾਣੀ ਦਿੱਤਾ ਜਾਵੇ, ਜ਼ਿਆਦਾ ਤੋਂ ਜ਼ਿਆਦਾ ਦਿੱਤਾ ਜਾਵੇ।
ਜੀ।
ਕੋ ਸਾਡੇ ਨਾਲ ਤਾਂ ਸਰਦਾ ਵਾ ਪਾਣੀ ਤੋਂ। ਬਾਕੀ ਇਹਨਾਂ ਨੇ ਸਾਰਾ ਸਾਡਾ ਦੇ ਨਾਲ ਖਲੋਤੇ ਨੇ, ਸਾਨੂੰ ਬੜੀ ਅੱਜ ਹਮਦਰਦੀ ਇਹਨਾਂ ਨਾਲ। ਇਹ ਵੀਰ ਬੜੀ ਸਾਨੂੰ ਖੁਸ਼ੀ ਆ। ਠੀਕ ਹੈ, ਮੁਸਲਮਾਨ ਭਾਈਚਾਰਾ ਜਾਂ ਸਿੱਖ ਭਾਈਚਾਰਾ, ਇਹ ਸਾਡੇ ਬਟਵਾਰਾ ਪਾਉਣਾ ਚਾਹੁੰਦੀਆਂ ਸਰਕਾਰਾਂ, ਬਾਕੀ ਨਹੀਂ ਆ ਸਾਡਾ ਅਸੀਂ ਗਰਾਊਂਡ ਲੈਵਲ ਤੇ ਵੇਖਿਆ ਨਹੀਂ, ਇਹ ਸਾਨੂੰ ਬੜੀ ਅੱਜ ਖੁਸ਼ੀ ਵਾਲੀ ਗੱਲ ਆ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਜ਼ੀਰ ਚੰਦ, ਪਿੰਡ ਚਾਕੀ ਢਾਣੀ ਬਚਨ ਸਿੰਘ। ਅੱਜ ਇਹ ਵੀਰ ਰਾਹਤ ਸਮੱਗਰੀ ਲੈ ਕੇ ਆਏ ਨੇ ਹਨੂਮਾਨਗੜ੍ਹ ਤੋਂ ਔਰ ਕੇਜੀਐਨ ਟਰਸਟ ਵੱਲੋਂ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਸਰਕਾਰਾਂ ਨੇ ਹੀ ਵੰਡੀਆਂ ਪਾਈਆਂ ਹੋਈਆਂ ਨੇ ਔਰ ਜਾਤ ਪਾਤ ਦੇ ਨਾਮ ਤੇ ਜੋ ਧਰਮ ਅ, ਦੇ ਨਾਮ ਤੇ ਰਾਜਨੀਤੀ ਖੇਡਦੀਆਂ ਨੇ, ਪਰ ਅੱਜ ਇਹ ਵੀਰ ਮੁਸਲਮਾਨ ਭਾਈਚਾਰੇ ਦੇ ਸਾਡੇ ਨਾਲ ਜਿਹੜੇ ਮੋਢੇ ਨਾਲ ਮੋਢੇ ਲਾ ਕੇ ਖੜੇ ਨੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਰਹੇ ਸੀ ਤ- ਤਸਵੀਰਾਂ ਢਾਣੀ ਬਚਨ ਸਿੰਘ ਤੋਂ। ਗੁਰਦੁਆਰਾ ਸਾਹਿਬ ਦੇ ਵਿੱਚ ਜੋ ਦਾਨੀ ਸੱਜਣ ਆ ਰਹੇ ਨੇ, ਉਹਨਾਂ ਦੇ ਲਈ ਚਾਹ ਪਾਣੀ ਔਰ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸੋ ਧੰਨਵਾਦ ਸਾਰੇ ਦੋਸਤਾਂ ਦਾ ਇਸ ਵੀਡੀਓ ਦੇ ਨਾਲ ਜੁੜੇ ਰਹਿਣ ਲਈ।